ਗੱਲ ਦੱਸਦਾ ਤੇਰੇ ਕੈਮਰੇ ਦੇ ਥਰੂ, ਜੰਗ ਨਹੀਂ ਲੱਗਦੀ।
ਹੂੰ। ਨਹੀਂ ਲੱਗਦੀ?
ਨਹੀਂ ਲੱਗਦੀ ਬਈ।
ਚੰਗੀ ਗੱਲ ਆ ਗੋਪੀ।
ਲੱਗਦੀ ਨਹੀਂ।
ਤੇਰੇ ਬੋਲ ਆ ਜਿਹੜੇ ਕਹਿੰਦੇ ਨੇ ਸੁਲੱਖਣੇ ਹੋਣ।
ਆ ਤੂੰ ਲਿਖ ਲੈ ਗੱਲ, ਮੁੱਦਾ ਕਿੰਨੇ ਹੀ ਭੜਕੀ ਜਾਵੇ, ਕਿੰਨੇ ਹੀ ਭੜਕੀ ਜਾਵੇ, ਕੁਛ ਕਰੀ ਜਾਣ ਲੀਡਰ, ਪਰ ਜੰਗ ਨਹੀਂ ਲੱਗਦੀ।
ਹੂੰ। ਹੂੰ। ਜੰਗ ਨਹੀਂ ਲੱਗਦੀ।
ਨਹੀਂ ਲੱਗਦੀ ਬਈ।
ਲਓ ਬਈ।
ਬਈ ਇਹ ਬੰਦਾ ਨਾ ਬਹੁਤ ਭਵਿੱਖਬਾਣੀਆਂ ਕਰਦਾ। ਇੱਕ ਭਵਿੱਖਬਾਣੀ ਇਹਨੇ ਪਿੱਛੇ ਜੇ ਕਰੀ ਸੀ ਜਦੋਂ ਮਸਲਾ ਸ਼ੁਰੂ ਹੋਇਆ ਸੀ ਹਲੇ ਗੁਆਂਢੀ ਦੇਸ਼ ਨਾਲ ਆਪਣਾ, ਤੇ ਇਹਨੇ ਕਿਹਾ ਸੀ ਵੀ ਜੰਗ ਨਹੀਂ ਲੱਗੂਗੀ ਕਦੇ ਵੀ। ਤੇ ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਇਹਦੀ ਭਵਿੱਖਬਾਣੀ ਹੋ ਗਈ ਝੂਠ, ਤੇ ਹੁਣ ਇਹ ਭੁੱਕੀ ਖਾ ਕੇ ਤੇ ਸੌਂ ਗਿਆ ਕਿਸੇ ਬਿੱਲ 'ਚ ਕਹਿ ਸਕਦੇ ਹਾਂ, ਜਾਂ ਕਿਸੇ ਤੂੜੀ ਤਾੜੀ ਵਾਲੇ 'ਚ ਪੈ ਗਿਆ। ਵੀ ਲੋਕ ਇਹਨੂੰ ਪੁੱਛਦੇ ਆ, ਹੁਣ ਇਹਨੂੰ ਲੋਕ ਪੁੱਛਦੇ ਆ ਵੀ ਭਾਈ ਸਾਹਿਬ ਦੱਸੋ ਹੁਣ ਇਹ ਕੀ ਹੋ ਗਿਆ, ਕਰੋ ਮਸਲਾ ਹੱਲ ਬਾਬਾ ਜੀ। ਇਹ ਪੁੱਛਾਂ ਪਾਛਾਂ ਦਿੰਦਾ ਹੁਣ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ। ਤੇ ਇਹ ਮਸਲਾ ਇਹਦਾ ਇਹੀ ਸੀਗਾ ਵੀ ਲੋਕ ਬਾਬਾ ਬਣਾਉਣ ਮੈਨੂੰ, ਪਰ ਪਿੱਛੇ ਜੇ ਬਣਦਾ ਬਣਦਾ ਰਹਿ ਗਿਆ ਬਾਬਾ, ਉਦੋਂ ਤਾਂ ਬਣਾਇਆ ਨਹੀਂ ਇਹਨੂੰ, ਉਲਟਾ ਲੋਕ ਇਹਨੂੰ ਖੰਡ ਹੀ ਪਾਉਣ ਲੱਗ ਗਏ। ਤੇ ਇੱਕ ਵਾਰੀ ਇਹਨੇ ਵੀਡੀਓ ਜੀ ਪਾਈ ਸੀ, ਮੈਂ ਵੀ ਬੋਲਿਆ ਸੀ, ਇਹਨੇ ਆਪਦੀ ਜਨਾਨੀ ਬਾਰੇ ਗਲਤ ਬੋਲਿਆ ਸੀਗਾ, ਇੱਦਾਂ ਉੱਦਾਂ ਹੈ ਨਾ, ਕਹਿੰਦੇ ਸੀ ਤੂੜੀ ਦੇ ਟਰੱਕ ਵਾਂਗੂ ਆ, ਇੱਦਾਂ ਕੁਛ ਬੋਲਿਆ ਸੀਗਾ। ਤੇ ਵੀ ਉਹ ਉਹ ਬਹੁਤ ਲੋਕਾਂ ਨੇ ਭੰਡਿਆ ਇਹਨੂੰ, ਬਹੁਤ ਲੋਕਾਂ ਨੇ ਇਹਨੂੰ ਉਦੋਂ ਵੀ ਖੰਡ ਪਾਈ। ਤੇ ਇੱਦਾਂ ਦੇ ਬਿਆਨ ਇਹ ਅਕਸਰ ਦਿੰਦਾ ਰਹਿੰਦਾ, ਪਾਗਲ ਇਨਸਾਨ ਆ ਇਹ, ਬੁੱਧੀ ਇਹਦੀ ਭ੍ਰਿਸ਼ਟ ਹੋਈ ਵੀ ਆ। ਹੁਣ ਦੇਖ ਲਓ ਤੁਹਾਡੇ ਸਾਹਮਣੇ ਵੀ ਐਡਾ ਤਕੜਾ ਮਸਲਾ ਹੋਵੇ ਤੇ ਇਸ ਬੰਦੇ ਨੇ ਇਹ ਬਕਵਾਸ ਕਰੀ, ਤੇ ਇਹਨੂੰ ਪੁੱਛਣ ਵਾਲਾ ਹੋਵੇ ਹੁਣ ਕੋਈ, ਹੁਣ ਤੇਰੀ ਭਵਿੱਖਬਾਣੀ ਕੀ ਕਹਿੰਦੀ ਹੈ ਦੱਸ। ਤੇ ਐਵੇਂ ਹੀ ਬਕਵਾਸ ਕਰ ਦਿੰਦਾ ਡੱਕਿਆ ਭੁੱਕੀ ਨਾਲ, ਜਦੋਂ ਵਾਧਾ ਘਾਟਾ ਹੋ ਜਾਂਦਾ, ਜ਼ਿਆਦਾ ਖਾ ਲੈਂਦਾ ਅਫੀਮ ਜਾਂ ਭੁੱਕੀ ਕੁਛ, ਤੇ ਇਹ ਡੱਕਦਾ ਤਾਂ ਹੈਗਾ ਹੀ ਆ, ਪਤਾ ਹੀ ਹੈ। ਤੇ ਉਦੋਂ ਇਹ ਤੋਂ ਬਕਵਾਸ ਹੋ ਜਾਂਦੀ ਹੈ ਇੱਦਾਂ ਦੀ। ਤੇ ਹੁਣ ਹੋ ਗਈ ਬਾਈ, ਫੇਰ ਦੁਬਾਰੇ ਹੋ ਗਈ, ਤੇ ਹੁਣ ਇਹਨੂੰ ਪੁੱਛਦੇ ਆ ਲੋਕ, ਤੇ ਹੁਣ ਜਵਾਬ ਇਹਨੂੰ ਕੋਈ ਆਉਂਦਾ ਨਹੀਂ। ਤੇ ਇਹੋ ਜਿਹੇ ਲੋਕਾਂ ਦੇ ਮਗਰ ਨਾ ਲੱਗਿਆ ਕਰੋ ਦੋਸਤੋ। ਇਹ ਹੁਣ ਬਾਬਾ ਬਣਨ ਨੂੰ ਫਿਰਦਾ, ਬਾਬਾ ਇਹਨੂੰ ਬਣਾ ਤਾ ਲੋਕਾਂ ਨੇ। ਵੈਸੇ ਤਾਂ ਬਹੁਤ ਖੰਡ ਪਾਉਂਦੇ ਇਹਨੂੰ ਲੋਕ। ਹੁਣ ਕਮੈਂਟਾਂ 'ਚ ਤੁਸੀਂ ਦੇਖਿਓ ਇਹਦੇ ਥੱਲੇ ਜਾ ਕੇ, ਲੋਕ ਇਹਨੂੰ ਹਰੇਕ ਸਵਾਲ ਦਾ ਜਵਾਬ ਪੁੱਛਦੇ, ਇਹਨੂੰ ਆਉਂਦਾ ਕੋਈ ਹੈ ਨਹੀਂ ਗਾ। ਤੇ ਡੰਗਰ ਵੀ ਬਿਰਤੀ ਬੰਦਾ ਇਹ ਯਾਰ। ਤੇ ਕਹਿੰਦਾ ਮੇਰੇ ਘਰ ਵਾਲੀ ਡੰਗਰ ਨਹੀਂ ਚਾਰਦੀ, ਮੇਰੀ ਉਹਦੇ ਨਾਲ ਮੱਤ ਨਹੀਂ ਮਿਲਦੀ। ਤੇ ਦੱਸੋ ਯਾਰ, ਆਪਦੀ ਜਨਾਨੀ ਜਿਹੜੀ ਪੜ੍ਹੀ ਲਿਖੀ ਆ ਉਹ ਇਹਨੂੰ ਬੁਰੀ ਲੱਗਦੀ ਹੈ, ਜਿਹੜੀ ਜਨਾਨੀ ਇਹਦੀ ਐਜੂਕੇਟਡ ਟੀਚਰ ਆ ਇਹਦੀ ਜਨਾਨੀ, ਤੇ ਇਹ ਕਹਿੰਦਾ ਮੇਰੀ ਉਹਦੇ ਨਾਲ ਮੱਤ ਤੇਰੀ ਕੀ ਮਿਲਣੀ ਸੀ ਵੀ ਤੂੰ ਤਾਂ ਡੰਗਰ ਬ- ਬਿਰਤੀ ਬੰਦਾ, ਤੂੰ ਤਾਂ ਬਕਵਾਸ ਇੱਦਾਂ ਕਰਨੀ ਹੈ, ਕਿਤੇ ਕਿਵੇਂ ਬੋਲਤਾ, ਕਿਤੇ ਕਿਵੇਂ ਬੋਲਤਾ ਚੱਲ ਕੇ ਐਵੇਂ ਹੀ। ਤੇ ਆਹ ਹੁਣ ਭਵਿੱਖਬਾਣੀ ਕਰਤੀ ਫੇਰ ਭਰਾਵੋ, ਹੋ ਗਈ ਇਹਦੀ ਝੂਠੀ। ਪਹਿਲਾਂ ਇਹਨੇ ਚੋਣਾਂ ਵੇਲੇ ਡਿੰਪੀ ਢਿੱਲੋਂ ਬਾਰੇ ਭਵਿੱਖਬਾਣੀ ਕਰੀ। ਕਰੀ ਕਦੋਂ? ਜਦੋਂ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਵੀ ਉਹ ਜਿੱਤੂਗਾ। ਪਹਿਲਾਂ ਨਹੀਂ ਕਰੀ, ਪਹਿਲਾਂ ਨਾਲ ਤੁਰਿਆ ਫਿਰਿਆ, ਸਾਰਾ ਦਿਨ ਨਾਲ ਤੁਰਿਆ ਫਿਰਦਾ ਸੀ ਉਹਦੇ ਵੀ ਚੋਣਾਂ 'ਚ। ਤੇ ਜਦੋਂ ਸਾਰੇ ਸਾਰੇ ਹੀ ਕਹਿਣ ਲੱਗ ਗਏ, ਆਪਣੇ ਵੀ ਸਾਰੇ ਕਹਿਣ ਲੱਗ ਗਏ, ਇੱਧਰਲੇ ਏਰੀਏ 'ਚ ਵੀ ਕਹਿਣ ਲੱਗ ਗਏ, ਪਤਾ ਹੀ ਲੱਗ ਗਿਆ ਵੀ ਜਿੱਤੂਗਾ। ਤੇ ਉਦੋਂ ਕਹਿੰਦਾ ਵੀ ਇਹ ਜਿੱਤੂਗਾ, ਲੈ ਮੈਂ ਹੁਣ ਕਹਿੰਦਾ, ਜਦੋਂ ਜਮਾਂ ਹੀ ਸਾਫ਼ ਹੀ ਹੋ ਗਿਆ, ਬਸ ਇੱਕ ਰਿਜ਼ਲਟ ਆਉਣ ਵਾਲਾ ਹੀ ਬਾਕੀ ਸੀ। ਤੇ ਉਦੋਂ ਇਹਨੇ ਆਖਿਆ ਲੈ ਹੁਣ ਮੈਂ ਵੀ ਮੌਕੇ 'ਤੇ ਚੌਕਾ ਮਾਰ ਦਿਆਂ। ਤੇ ਉਦੋਂ ਇਹਨੇ ਭਵਿੱਖਬਾਣੀ ਕਰਤੀ, ਕਹਿੰਦਾ ਕਿ ਵੀ ਇਹ ਜਿੱਤੂਗਾ ਡਿੰਪੀ ਢਿੱਲੋਂ। ਤੇ ਫਿਰ ਕਹਿੰਦਾ।